ਜਿੱਦਾਂ ਕਾਜ਼ੀਆਂ ਨੇ ਨਮਾਜ਼ ਪੜ੍ਹਨ ਵੇਲਿਆਂ ਗੁਰੂ ਨਾਨਕ ਸਾਹਿਬ ਦੇ ਨਾਲ ਸੁਲਤਾਨਪੁਰ ਲੋਧੀ ਵਿਖੇ ਨਮਾਜ਼ ਤਾਂ ਅਦਾ ਕੀਤੀ, ਪਰ ਉਹਨਾਂ ਦਾ ਮਨ, ਉਹਨਾਂ ਦੀ ਸੁਰਤ ਕਿਤੇ ਹੋਰ ਗਈ ਹੋਈ ਸੀ। ਕਿਸੇ ਦਾ ਧਿਆਨ ਨਵਿਆਂ ਕਾਬਲੀ ਘੋੜਿਆਂ ਵੱਲ ਹੈ, ਕਿਸੇ ਦਾ ਧਿਆਨ ਨਵੇਂ ਪੈਦਾ ਹੋਏ ਬੱਚੇ ਵੱਲ ਹੈ। ਨਮਾਜ਼ ਅਦਾ ਕਰਨ ਲੱਗਿਆਂ ਕਿਸੇ ਦਾ ਧਿਆਨ ਰੱਬ ਜੀ ਦੇ ਚਰਨਾਂ 'ਚ, ਅੱਲਾਹ ਦੇ ਚਰਨਾਂ 'ਚ ਨਹੀਂ, ਨਮਾਜ਼ ਵੱਲ ਨਹੀਂ। ਅਸੀਂ ਵੀ ਬਹੁਤ ਭਾਂਤ ਦੇ ਨਾਲ ਗਾਉਂਦੇ ਹਾਂ, ਬਾਣੀ ਪੜ੍ਹਦੇ ਹਾਂ, ਗੁਰੂਦੁਆਰੇ ਦੇ ਵਿੱਚ ਬੈਠਦੇ ਹਾਂ, ਪਰ ਸਾਡੇ ਸਾਰਿਆਂ ਦੇ ਮਨ ਉਡਾਰੀ ਲਾ ਰਹੇ ਹੁੰਦੇ ਨੇ। ਠੀਕ ਉਹਨਾਂ ਕਾਜ਼ੀਆਂ ਵਾਂਗ, ਠੀਕ ਉਸ ਨਵਾਬ ਦੌਲਤ ਖਾਂ ਲੋਧੀ ਦੇ ਵਾਂਗ ਸਾਡਾ ਮਨ ਵੀ ਗੁਰੂ ਚਰਨਾਂ ਦੇ ਵਿੱਚ।